ਸ਼ਹੀਦਾਂ ਦੀ ਧਰਤੀ ਤੇ ਕੀ ਕਹਿਣਾ ਚਾਹੁੰਦੇ ਹੋ?
ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਅੱਜ ਸਾਰੀ ਲੀਡਰਸ਼ਿਪ
ਸਾਰੀ ਹੋ ਗਈ। ਮਾਈਕ ਹੇਠਾਂ ਯਾਰ, ਮਾਈਕ ਹੇਠਾਂ ਵੀਰੇ।
ਸੇਵਾ ਪੂਰੀ ਕਰਨ ਵਾਸਤੇ
ਕੋਈ ਨਹੀਂ, ਕੋਈ ਨਹੀਂ।
ਭਾਈ, ਮੋਬਾਈਲ ਪਿੱਛੇ ਕਰੋ ਥੋੜਾ ਜਿਹਾ ਫੇਸ ਤੋਂ। ਸ਼ਹੀਦਾਂ ਦੇ ਪਾਵਨ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ
ਯਾਰ, ਮੋਬਾਈਲ ਕਿੱਥੋਂ ਕਰ ਲਈਏ ਦੱਸ?
ਔਰ ਸਾਰਿਆਂ ਨੇ ਰਲ ਮਿਲ ਕੇ ਆਪਣੀ ਜਿਹੜੀ ਸੇਵਾ ਹੈ, ਉਹ ਕੀਤੀ ਹੈ।
ਕਰ ਲਈਏ ਹੁਣ
ਹਾਲੇ ਥੋੜ੍ਹੀ ਦੇਰ ਸੇਵਾ ਜਿਹੜੀ ਹੋਰ ਚੱਲੇਗੀ, ਪਰ ਮੈਂ ਸਾਰੇ ਫਤਿਹਗੜ੍ਹ ਜ਼ਿਲ੍ਹੇ ਦਾ ਵੀ, ਆਸ-ਪਾਸ ਦਾ ਵੀ, ਪੰਜਾਬ ਦੇ ਹੋਰ ਵੀ ਸਾਰੇ ਆਗੂ ਤੇ ਵਰਕਰਾਂ ਦਾ ਧੰਨਵਾਦ ਕਰਦਾ ਕਿ ਵੱਡੀ ਗਿਣਤੀ 'ਚ ਸਾਰਿਆਂ ਨੇ ਆ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਔਰ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਪਰਮਾਤਮਾ ਸਾਰਿਆਂ ਦੀ ਜਿਹੜੀ ਸੇਵਾ ਹੈ ਉਹ ਪ੍ਰਵਾਨ ਕਰੇ। ਤੁਹਾਡਾ ਹੁਕਮ ਹੈ ਤਾਂ।
ਕਿੰਤੂ ਜਿਹੜਾ ਚੀਮਾ ਸਾਹਿਬ, ਕਿੰਤੂ ਪਰੰਤੂ ਵੀ ਕੀਤਾ ਜਾ ਰਿਹਾ ਕਿ ਜਿਹੜੀ ਸੇਵਾ ਸੀ ਉਹ ਥੋੜੀ ਸੀਗੀ, ਸੇਵਾ ਇਸ ਤੋਂ ਵੱਡੀ ਸੀ ਕੁਝ ਵਿਅਕਤੀਆਂ ਵੱਲੋਂ ਹੈ ਜੀ।
ਇੱਕ ਸਟੇਟਮੈਂਟ ਪਾਸ ਕੀਤੀ ਗਈ ਹੈ ਕਿ ਜਿਹੜੀ ਸੇਵਾ ਲਗਾਈ ਗਈ ਆ ਉਹ ਥੋੜੀ ਆ, ਨਾ ਕਾਫੀ ਆ।
ਥੋੜੀ ਆ।
ਉਹਨਾਂ ਨੇ ਟਵੀਟ ਕੀਤਾ ਇਸ ਮਾਮਲੇ ਨੂੰ ਲੈ ਕੇ।
ਦੇਖੋ, ਗੱਲ ਇਹ ਕਿ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੈ। ਤੇ ਫੈਸਲੇ ਦੇ ਉੱਤੇ ਜਿਹੜੇ ਇਦਾਂ ਜਿਹੜਾ ਟਵੀਟ ਕਰਦੇ ਆ ਜਾਂ ਸਟੇਟਮੈਂਟ ਦਿੰਦੇ ਆ, ਇਹ ਕਿਸਮ ਦੀ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਹੈ, ਉਹਨੂੰ ਚੁਣੌਤੀ ਦੇਣ ਵਾਲੀ ਗੱਲ ਹੁੰਦੀ ਹੈ। ਇਸ ਕਰਕੇ ਜੋ ਹੁਕਮ ਹੁੰਦਾ, ਇਹ ਰਮਨ ਮਲਿਕ ਜੀ ਨੂੰ ਪੁੱਛੋ ਕਿ ਜਦੋਂ ਦੁਨਿਆਵੀ ਅਦਾਲਤਾਂ ਦਾ, ਕਿਸੇ ਛੋਟੀ ਅਦਾਲਤ ਦਾ ਵੀ ਕਦੀ ਫੈਸਲਾ ਆਇਆ, ਉਦੋਂ ਨਹੀਂ ਤੁਹਾਡੀ ਟਵੀਟ ਕਰਨ ਦੀ ਹਿੰਮਤ ਪੈਂਦੀ, ਕਿਉਂਕਿ ਪਤਾ ਹੁੰਦਾ ਜੱਜ ਸਾਹਿਬ ਨੇ ਬੁਲਾ ਲੈਣਾ ਹੈ ਇਹ ਮਾਨਹਾਨੀ ਦੇ ਵਿੱਚ। ਤੇ ਜੇ ਸਿੱਖਾਂ ਦੀ ਸਰਵਉੱਚ ਸੰਸਥਾ ਦਾ ਫੈਸਲਾ ਹੋਵੇ ਤੇ ਜੋ ਮਰਜ਼ੀ ਬੋਲੀ ਜਾਓ। ਇਹ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਮਰਿਆਦਾ ਦੇ ਵਿੱਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ, ਚੰਗਾ ਨਹੀਂ ਲੱਗਦਾ।
ਹਾਂ, ਇੱਕ ਰਵਨੀਤ ਬਿੱਟੂ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਜੀ ਕਿ ਜਿਹੜਾ ਨਰਿੰਦਰ ਚੌੜਾ ਨੇ ਜਿਹੜਾ ਇਹ ਇਨਸੀਡੈਂਟ ਕੀਤਾ, ਇਮੋਸ਼ਨਲ ਹੋ ਕੇ ਕੀਤਾ ਹੈ, ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ।
ਨਹੀਂ ਤੇ ਜਿਹੜੇ ਬੰਦੀ ਸਿੰਘਾਂ ਨੂੰ ਅਸੀਂ ਕਹਿੰਦੇ ਜਿਨ੍ਹਾਂ 30-30 ਸਾਲ ਤੋਂ ਵੱਧ ਸਜ਼ਾ ਕੱਟ ਲਈ ਹੈ, ਉਹਨਾਂ ਨੇ ਵੀ, ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਬੇਅੰਤ ਸਿੰਘ ਨਾਲ ਨਹੀਂ ਸੀ। ਜੇ ਸਰਦਾਰ ਰਵਨੀਤ ਸਿੰਘ ਬਿੱਟੂ, ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦੁਆਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ ਆ। ਤੇ ਜਿਨ੍ਹਾਂ ਨੇ 30-30 ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਆਉਂਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ, ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਆ, ਅੜਿੱਕਾ ਕੀ ਆ? ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ, ਮੇਰਾ ਦਾਦਾ ਮਾਰਿਆ। ਹਾਲੇ ਸਜ਼ਾ ਉਹਨਾਂ ਨੇ 30-30 ਸਾਲ ਤੋਂ ਵੱਧ ਕੱਟ ਲਈ ਹੈ, ਉਦੋਂ ਕਿਉਂ ਨਹੀਂ ਇਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜਿਆਂ ਨੂੰ ਮੱਤਾਂ ਦੇਣ।
Thank you sir.